ਜਿਹੜੇ ਭੂਤਾਂ ਪ੍ਰੇਤਾਂ ਤੋਂ ਕਹਿੰਦੇ ਆ ਨਾ ਵੀ ਭੂਤਾਂ ਪ੍ਰੇਤਾਂ ਨਹੀਂ ਹੁੰਦੀਆਂ, ਅੱਜ ਤੁਹਾਨੂੰ ਨਾ ਮੈਂ ਦਿਖਾਊਂਗਾ ਵੀ ਸਾਰਾ ਕੁਝ ਹੀ ਹੁੰਦਾ। ਜਿਹੜਾ ਲਿਖਿਆ ਗਿਆ ਚੀਜ਼, ਠੀਕ ਆ, ਉਹ ਹੈਗੀਆਂ ਚੀਜ਼ਾਂ। ਮੇਰੇ ਨਾਲ ਜੁੜੇ ਰਹੋ, ਤੁਹਾਨੂੰ ਮੈਂ ਦਿਖਾਉਣਾ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਤੇ ਬਸ ਬਣੇ ਰਹੋ ਬਸ ਮੇਰੇ ਨਾਲ। ਬਸ ਦੋ ਮਿੰਟ ਹੋਰ, ਬਸ ਦੋ ਮਿੰਟ। ਜਿਹੜੇ ਕਹਿੰਦੇ ਸੀ ਭੂਤਾਂ ਪ੍ਰੇਤਾਂ ਹੁੰਦੀਆਂ ਨਹੀਂ, ਉਹ ਜੁੜੇ ਰਹੋ। ਆ ਦੇ ਆ ਦੇਖੋ ਇੱਕ ਮਿੰਟ, ਆ ਦੇਖੋ ਇੱਕ ਮਿੰਟ, ਇੱਕ ਮਿੰਟ। ਤੂੰ ਵਿਹਲਾ ਰੀਲਾਂ ਵੇਖਣ ਤੇ ਹੀ ਆ।
ਮਰ ਇਹੋ ਜਿਹਾ ਤੈਨੂੰ ਕਿਤੇ ਪੈ ਜਾਵੇ ਖਬਰ, ਤੈਨੂੰ ਇਹੋ ਜਿਹਾ।
ਜਿਹੜੇ ਭੂਤਾਂ ਪ੍ਰੇਤਾਂ ਤੋਂ ਕਹਿੰਦੇ ਆ ਨਾ ਵੀ ਭੂਤਾਂ ਪ੍ਰੇਤਾਂ ਨਹੀਂ ਹੁੰਦੀਆਂ, ਅੱਜ ਤੁਹਾਨੂੰ ਨਾ ਮੈਂ ਦਿਖਾਊਂਗਾ ਵੀ ਸਾਰਾ ਕੁਝ ਹੀ ਹੁੰਦਾ। ਜਿਹੜਾ ਲਿਖਿਆ ਗਿਆ ਚੀਜ਼, ਠੀਕ ਆ, ਉਹ ਹੈਗੀਆਂ ਚੀਜ਼ਾਂ। ਮੇਰੇ ਨਾਲ ਜੁੜੇ ਰਹੋ, ਤੁਹਾਨੂੰ ਮੈਂ ਦਿਖਾਉਣਾ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਤੇ ਬਸ ਬਣੇ ਰਹੋ ਬਸ ਮੇਰੇ ਨਾਲ। ਬਸ ਦੋ ਮਿੰਟ ਹੋਰ, ਬਸ ਦੋ ਮਿੰਟ। ਜਿਹੜੇ ਕਹਿੰਦੇ ਸੀ ਭੂਤਾਂ ਪ੍ਰੇਤਾਂ ਹੁੰਦੀਆਂ ਨਹੀਂ, ਉਹ ਜੁੜੇ ਰਹੋ। ਆ ਦੇ ਆ ਦੇਖੋ ਇੱਕ ਮਿੰਟ, ਆ ਦੇਖੋ ਇੱਕ ਮਿੰਟ, ਇੱਕ ਮਿੰਟ। ਤੂੰ ਵਿਹਲਾ ਰੀਲਾਂ ਵੇਖਣ ਤੇ ਹੀ ਆ।
ਮਰ ਇਹੋ ਜਿਹਾ ਤੈਨੂੰ ਕਿਤੇ ਪੈ ਜਾਵੇ ਖਬਰ, ਤੈਨੂੰ ਇਹੋ ਜਿਹਾ।
ਜਿਹੜੇ ਭੂਤਾਂ ਪ੍ਰੇਤਾਂ ਤੋਂ ਕਹਿੰਦੇ ਆ ਨਾ ਵੀ ਭੂਤਾਂ ਪ੍ਰੇਤਾਂ ਨਹੀਂ ਹੁੰਦੀਆਂ, ਅੱਜ ਤੁਹਾਨੂੰ ਨਾ ਮੈਂ ਦਿਖਾਊਂਗਾ ਵੀ ਸਾਰਾ ਕੁਝ ਹੀ ਹੁੰਦਾ। ਜਿਹੜਾ ਲਿਖਿਆ ਗਿਆ ਚੀਜ਼, ਠੀਕ ਆ, ਉਹ ਹੈਗੀਆਂ ਚੀਜ਼ਾਂ। ਮੇਰੇ ਨਾਲ ਜੁੜੇ ਰਹੋ, ਤੁਹਾਨੂੰ ਮੈਂ ਦਿਖਾਉਣਾ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਤੇ ਬਸ ਬਣੇ ਰਹੋ ਬਸ ਮੇਰੇ ਨਾਲ। ਬਸ ਦੋ ਮਿੰਟ ਹੋਰ, ਬਸ ਦੋ ਮਿੰਟ। ਜਿਹੜੇ ਕਹਿੰਦੇ ਸੀ ਭੂਤਾਂ ਪ੍ਰੇਤਾਂ ਹੁੰਦੀਆਂ ਨਹੀਂ, ਉਹ ਜੁੜੇ ਰਹੋ। ਆ ਦੇ ਆ ਦੇਖੋ ਇੱਕ ਮਿੰਟ, ਆ ਦੇਖੋ ਇੱਕ ਮਿੰਟ, ਇੱਕ ਮਿੰਟ। ਤੂੰ ਵਿਹਲਾ ਰੀਲਾਂ ਵੇਖਣ ਤੇ ਹੀ ਆ।
ਮਰ ਇਹੋ ਜਿਹਾ ਤੈਨੂੰ ਕਿਤੇ ਪੈ ਜਾਵੇ ਖਬਰ, ਤੈਨੂੰ ਇਹੋ ਜਿਹਾ।
ਜਿਹੜੇ ਭੂਤਾਂ ਪ੍ਰੇਤਾਂ ਤੋਂ ਕਹਿੰਦੇ ਆ ਨਾ ਵੀ ਭੂਤਾਂ ਪ੍ਰੇਤਾਂ।